ਕਿਸਾਨਾਂ, ਮਜ਼ਦੂਰਾਂ ਤੇ ਨੌਜਵਾਨਾਂ ਦੇ ਜਿਹੜੇ ਸਾਰੇ ਮਸਲੇ ਹੱਲ ਕਰ ਦਿੱਤੇ ਜਾਣਗੇ। ਤੇ ਤੁਸੀਂ ਆ ਜਿਹੜੇ ਲੜਨ ਵਾਲੇ ਲੋਕ ਜੋ, ਪਹਿਲੀਆਂ ਸਰਕਾਰਾਂ ਸਮੇਂ ਵੀ ਲੜਦੇ ਰਹੇ, ਕਿਸੇ ਰਕਮ ਦੀ ਸਰਕਾਰ ਹੋਵੇ, ਤੇ ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਵੀ ਝੰਡੇ ਜਿਹੜੇ ਤੁਹਾਡੇ ਮੋਢਿਆਂ ਦੇ ਉੱਤੇ ਆ ਤੇ ਲਗਾਤਾਰ ਮੈਦਾਨ ਦੇ ਵਿੱਚ ਜੋ। ਆ ਜਿਹੜਾ ਬਿਲਕੁਲ ਛੋਟਾ ਜਿਹਾ ਮਸਲਾ ਵਾ, ਜਿਹੜਾ ਇੱਕ ਫੂਡ ਸਪਲਾਈ ਜ਼ਿਲ੍ਹੇ ਦਾ ਅਫਸਰ ਆ, ਉਹ ਇਸ ਮਸਲੇ ਨੂੰ ਹੱਲ ਕਰ ਸਕਦਾ। ਜੇ ਉਹ ਨਹੀਂ ਕਰਦਾ, ਜ਼ਿਲ੍ਹੇ ਦਾ ਮਾਲਕ ਇੱਥੇ ਡੀਸੀ ਬੈਠਾ ਵਾ, ਉਹ ਹੱਲ ਕਰ ਸਕਦਾ। ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਉਹਨਾਂ ਆੜ੍ਹਤੀਆਂ ਨੂੰ ਇਹ ਬਚਾਉਣਾ ਚਾਹੁੰਦੇ ਆ ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਮੋਟੀਆਂ ਰਕਮਾਂ ਕੱਟੀਆਂ, ਮੋਟੇ ਪੈਸੇ ਕੱਟੇ ਆ। ਕਿ ਇਹਨਾਂ ਕਿਸਾਨਾਂ ਦੀ ਸਿਰਫ ਤੇ ਸਿਰਫ ਮੰਗ ਇਹ ਆ ਕਿ ਜਿਹੜੇ ਸਾਡੇ ਵਾਧੂ ਪੈਸੇ ਕੱਟੇ ਆ, ਉਹ ਸਾਡੇ ਵਾਪਸ ਕੀਤੇ ਜਾਣ। ਜਿਹੜਾ ਜਾਇਜ਼ ਖਰਚਾ ਵਾ, ਉਹ ਤੇ ਅੱਗੇ ਹੀ ਕਟਾਉਂਦੇ ਆ, ਪਰ ਜਿਹੜੇ ਵਾਧੂ ਕੱਟੇ ਆ, ਉਹ ਸਾਡੇ ਪੈਸੇ ਜਿਹੜੇ ਵਾਪਸ ਸਾਨੂੰ ਦਿੱਤੇ ਜਾਣ।
ਡੀਸੀ ਤਰਨਤਾਰਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਹੋਈ ਲੁੱਟ, ਸੁੱਤੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਭਗਵੰਤ ਮਾਨ ਦੀ ਸੁੱਤੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਰਨਤਾਰਨ ਡੀਸੀ ਦਫ਼ਤਰ ਜਮਹੂਰੀ ਕਿਸਾਨ ਸਭਾ ਵੱਲੋਂ ਜੋ ਕੱਲ੍ਹ ਦਾ ਧਰਨਾ ਲਾ ਕੇ ਬੈਠੇ, ਜੋ ਕਿਸਾਨਾਂ ਦੀ ਆੜ੍ਹਤੀਆਂ ਵੱਲੋਂ ਲੁੱਟ ਕੀਤੀ ਗਈ ਆ, ਤੇ ਜਦੋਂ ਆੜ੍ਹਤੀਆਂ ਤੋਂ ਕਿਸਾਨਾਂ ਨੇ ਪੈਸਿਆਂ ਦੀ ਵਾਪਸ ਜਿਹੜੇ ਕੱਟੇ, ਉਹਨਾਂ ਦੀ ਮੰਗ ਕੀਤੀ ਵਾਪਸ ਦਿੱਤੇ ਜਾਣ, ਤੇ ਕਈਆਂ ਆੜ੍ਹਤੀਆਂ ਵੱਲੋਂ ਗੁੰਡਾਗਰਦੀ ਵੀ ਕੀਤੀ ਗਈ ਆ। ਉਸੇ ਰੋਸ ਵਜੋਂ ਜਮਹੂਰੀ ਕਿਸਾਨ ਸਭਾ ਵੱਲੋਂ ਕੱਲ੍ਹ ਦਾ ਜੋ ਦਿਨ ਰਾਤ ਦਾ ਭੁੱਖ ਹੜਤਾਲ ਤੇ ਧਰਨਾ ਡੀਸੀ ਦਫ਼ਤਰ ਚੱਲ ਰਿਹਾ। ਸਾਡੇ ਨਾਲ ਆ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਤੇ ਜ਼ਿਲ੍ਹਾ ਸਕੱਤਰ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਕਿਹੜੇ ਕਿਹੜੇ ਮਸਲਿਆਂ ਤੇ ਧਰਨਾ ਲਾ ਕੇ ਬੈਠੇ। ਹਾਂਜੀ ਪ੍ਰਧਾਨ ਜੀ।
ਇਹ ਧਰਨਾ ਜਿਹੜਾ ਜਮਹੂਰੀ ਕਿਸਾਨ ਸਭਾ ਵੱਲੋਂ ਸ਼ੁਰੂ ਕੀਤਾ ਗਿਆ, ਦੋ ਮੁੱਦੇ ਆ। ਇੱਕ ਤੇ ਆੜ੍ਹਤੀਆਂ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਕਿਸਾਨਾਂ ਦੀ ਬੜੀ ਲੁੱਟ ਕੀਤੀ ਗਈ ਆ, ਉਹਨਾਂ ਦੀ ਪੇਮੈਂਟ 'ਚ ਕਾਟ ਲਾਈ ਗਈ ਆ। ਇੱਕ ਤੇ ਮੁੱਦਾ ਇਹ ਆ। ਦੂਜਾ ਜਾਮਾ ਰਾਏ ਪੁਲ ਦਾ ਮੁੱਦਾ ਆ, ਉਹ ਲੋਕਾਂ ਲਈ ਬੜੀ ਖੱਜਲ ਖਰਾਬੀ ਦਾ ਕਾਰਨ ਬਣਿਆ। ਇਹਨਾਂ ਦੋ ਮੁੱਦਿਆਂ ਨੂੰ ਲੈ ਕੇ ਅਸੀਂ 8 ਤਰੀਕ ਤੋਂ ਭੁੱਖ ਹੜਤਾਲ ਤੇ ਬੈਠੇ ਆ। ਪਰ ਜਿਹੜੀ ਆੜ੍ਹਤੀਆਂ ਦੀ ਕੱਟ ਵਾਲੀ ਗੱਲ ਆ, ਇਹ ਲਗਭਗ ਅਸੀਂ 12 ਦਸੰਬਰ ਤੋਂ ਸ਼ੁਰੂ ਕੀਤੀ ਆ। ਡੀਸੀ ਨਾਲ ਗੱਲਾਂ ਬਾਤਾਂ ਕਰਦੇ ਰਹੇ, ਗੱਲਾਂ ਬਾਤਾਂ ਕਰਦੇ ਰਹੇ ਆ, ਪਰ ਨਾ ਕੋਈ ਤੇ ਤੜ ਪੱਤਰ ਲੱਗਣ ਕਰਕੇ ਫਿਰ ਅਸੀਂ ਇੱਥੇ ਇੱਕ ਰੋਜ਼ਾ ਧਰਨਾ ਰੱਖਿਆ। ਸ਼ਾਮ ਨੂੰ 7 ਵਜੇ ਡੀਸੀ ਨੇ ਉਹਨਾਂ ਗੱਲਾਂ ਨਾਲ ਸਹਿਮਤੀ ਦਿੱਤੀ, ਭਰੋਸਾ ਦਵਾਇਆ, ਪਰ ਕਾਰਵਾਈ ਉੱਥੇ ਦੀ ਉੱਥੇ ਆ। ਇਸ ਦੇ ਰੋਸ ਵਜੋਂ ਅਸੀਂ 8 ਤਰੀਕ ਤੋਂ ਫਿਰ ਦੁਬਾਰਾ ਭੁੱਖ
ਕੁਝ ਕਿਸਾਨਾਂ ਦੇ ਪੈਸਿਆਂ ਦੇ ਮੋੜ ਵੀ ਦਿੱਤੇ ਗਏ ਆ ਜਿਹੜੇ ਤੁਹਾਡੇ ਦਬਾਅ ਹੇਠ ਜਥੇਬੰਦੀ ਦੇ?
ਮੋੜੇ ਗਏ ਆ, ਜਿਸ ਤਰ੍ਹਾਂ ਹਰਭਜਨ ਸਿੰਘ ਚੂਹਲੇਵੜ ਦਾ, ਉਹਦਾ 22,000 ਮੋੜਿਆ ਆ, ਸਾਡੇ ਜਸਵੰਤ ਸਿੰਘ ਆ, ਉਹਦਾ 12,000 ਮੋੜਿਆ। ਬਾਕੀ ਇੱਧਰ ਦੇ ਇਲਾਕੇ ਦਾ ਉਹ ਜਿਹੜੇ ਪ੍ਰਧਾਨ ਜੀ, ਉਹ ਤੁਹਾਨੂੰ ਦੱਸ ਦੇਣਗੇ, ਪੈਸੇ ਮੋੜਨੇ ਵੀ ਸ਼ੁਰੂ ਕੀਤੇ ਆ, ਪਰ ਜੋ ਡੀਸੀ ਨੂੰ ਸਖਤੀ ਵਿਖਾਉਣੀ ਚਾਹੀਦੀ, ਉਹ ਕਿਤੇ ਨਹੀਂ ਗਿਆ ਰੱਖਿਆ ਗਿਆ।
ਇਹ ਜਿਹੜੇ ਰਹਿੰਦੇ ਆ, ਜਿਹੜੇ ਕਿਹੜੇ ਕਿਹੜੇ ਮਸਲਿਆਂ ਤੇ ਗੱਲ ਅੜੀ ਆ, ਜਿਹੜੇ ਪੈਸੇ ਨਹੀਂ ਵਾਪਸ ਕੀਤੇ ਜਾ ਰਹੇ, ਮਨਜੀਤ ਸਿੰਘ ਜੀ?
ਇਹ ਇੱਕ ਤੇ ਨੌਸ਼ਹਿਰਾ ਮਾਰਕੀਟ ਕਮੇਟੀ 'ਚ ਚਾਰ ਕੇਸ ਇੱਥੋਂ ਦੇ ਆ, ਕੁਝ ਚੀਮੇ ਕਲਾਂ ਦਾ ਕੇਸ, ਕੁਝ ਖਡੂਰ ਮੰਡੀ ਦੇ ਆ ਕੇਸ ਜਿਹੜੇ ਨਹੀਂ ਕੀਤੇ ਗਏ ਵਾਪਸ ਪੈਸੇ। ਕੁਝ ਸਰ ਮੇਰੇ ਪਿੰਡੋਂ ਵੀ ਇੱਕ ਸਾਥੀ ਜਿਹਦਾ 1 ਲੱਖ ਮੇਰਾ 90,000 ਰੁਪਈਆ ਸੀ ਤੇ ਉਹ ਮੈਨੂੰ ਕਹਿੰਦਾ ਵੀ ਆੜ੍ਹਤੀ ਨੇ ਵਾਪਸ ਕਰਤਾ। ਇਸੇ ਤਰ੍ਹਾਂ ਹੋਰਨਾਂ ਥਾਈਂ ਵੀ ਕੁਝ ਪੈਸੇ ਵਾਪਸ ਹੋਏ ਆ, ਪਰ ਇਹ ਜਿਹੜੇ ਵਾਪਸ ਰਹਿੰਦੇ ਆ ਕਰਨ ਵਾਲੇ, ਉਹਨਾਂ ਦੀ ਅਸੀਂ ADC, ਆਪਣੇ DC, ਪਤਾ ਨਹੀਂ ਕਿੰਨੀਆਂ ਕਿ ਇਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ, ਐਤਕੀਂ ਤੁਹਾਨੂੰ ਪੈਸੇ ਦਵਾਏ ਜਾਣੇ ਆ, ਕੋਈ ਗੱਲ ਨਹੀਂ, ਨਹੀਂ ਤੇ ਕਾਰਵਾਈ ਕੀਤੀ ਜਾਣੀ। ਨਾ ਕਾਰਵਾਈ ਹੋਈ। ਉਲਟਾ ਜਿੱਦਣ ਅਸੀਂ 4 ਤਰੀਕ ਨੂੰ ਸਾਨੂੰ ਨੌਸ਼ਹਿਰੇ ਮਾਰਕੀਟ ਕਮੇਟੀ 'ਚ ਸੈਕਟਰੀ ਨੇ ਸੱਦਿਆ ਸੀ, ਅਸੀਂ ਉੱਥੇ ਗਏ ਆ। ਉਸ ਆੜ੍ਹਤੀ ਵੱਲੋਂ ਸਾਡੇ ਕਿਸਾਨ ਨਾਲ ਦੁਰਵਿਵਹਾਰ ਕੀਤਾ ਗਿਆ, ਉਹਦੇ ਸੈਕਟਰੀ ਦੇ ਸਾਹਮਣੇ ਧਮਕੀਆਂ ਦਿੱਤੀਆਂ ਗਈਆਂ, ਉਹ ਗਲ ਪੈ ਗਿਆ ਕਿਸਾਨ ਦੇ, ਪਰ ਉੱਤੇ ਹਾਲੇ ਤਾਈਂ ਕੋਈ ਕਾਰਵਾਈ ਨਹੀਂ ਹੋਈ, ਜਿਹੜਾ ਅਸੀਂ ਲਿਖਤੀ ਪੁਲਿਸ ਨੂੰ ਵੀ ਦਿੱਤਾ, ਇਹਨਾਂ ਨੂੰ ਵੀ ਦਿੱਤਾ, ਪਰ ਹਾਲੇ ਤਾਈਂ ਕੋਈ ਕਾਰਵਾਈ ਨਹੀਂ। ਉਹਦੇ ਸਬੰਧ 'ਚ ਇਹ ਜਿਹੜਾ ਧਰਨਾ ਜਾਰੀ ਆ। ਜੇ
ਕੱਲ੍ਹ ਨੂੰ ਵੱਡਾ ਇਕੱਠ ਕਰ ਰਿਹਾ ਕੋਈ, ਦੱਸ ਦੇ ਜਮਹੂਰੀ।
ਕੱਲ੍ਹ ਨੂੰ ਫਿਰ ਅਸੀਂ ਆਪਣੀ ਜਥੇਬੰਦੀ ਦੇ ਉੱਚ ਆਗੂਆਂ ਦੇ ਨਾਲ ਮੀਟਿੰਗ ਕੀਤੀ ਆ, ਹਾਲੇ ਮੀਟਿੰਗ ਚੱਲਣ ਡਈ ਆ, ਉਹ 'ਚ ਫੈਸਲਾ ਕਰਕੇ ਵੀ ਕੱਲ੍ਹ ਇੱਥੇ ਵੱਡਾ ਇਕੱਠ ਕਰਕੇ ਅਗਲਾ ਐਕਸ਼ਨ ਅਸੀਂ ਕੀ ਕਰਨਾ, ਉਹ ਕੱਲ੍ਹ ਇੱਥੇ ਦੱਸਿਆ ਜਾਊਗਾ।